ਘਰ ਦੇ ਵਿੱਚ ਬਹੁਤ ਸਾਰੇ ਕਲੇਸ਼ ਪੈਸੇ ਦੀ ਕਮੀ ਕਰਕੇ ਹੁੰਦੇ ਨੇ ਤੇ ਜਿਨ੍ਹਾਂ ਦੇ ਘਰ ਵੀ ਪੈਸੇ ਦੀ ਤੰਗੀ ਹਮੇਸ਼ਾ ਚੱਲਦੀ ਰਹਿੰਦੀ ਹੈ, ਅੱਜ ਦੀ ਇਹ ਵੀਡੀਓ ਖਾਸ ਉਹਨਾਂ ਲੋਕਾਂ ਲਈ ਹੈ। ਅੱਜ ਇੱਕ ਅਜਿਹਾ ਤਰੀਕਾ ਤੁਹਾਡੇ ਨਾਲ ਸਾਂਝਾ ਕਰੂੰਗਾ ਜਿਹਦੇ ਨਾਲ ਤੁਹਾਡੇ ਘਰ ਦੇ ਵਿੱਚ ਪੈਸਾ ਵੀ ਆਏਗਾ ਤੇ ਇਹ ਪੈਸੇ ਦੀ ਤੰਗੀ ਜੜ ਤੋਂ ਖਤਮ ਹੋ ਜਾਏਗੀ। ਤੁਹਾਡੇ ਘਰ ਦੇ ਨਜ਼ਦੀਕ ਕੋਈ ਵੀ ਪੀਰਾਂ ਫਕੀਰਾਂ ਦਾ ਦਰਬਾਰ ਹੋਵੇ, ਉੱਥੇ ਤੁਸੀਂ 4 ਵੀਰਵਾਰ ਜਾਣਾ ਹੈ ਤੇ ਉੱਥੇ 4 ਵੀਰਵਾਰ ਜਾ ਕੇ ਇਹ ਤਿੰਨ ਕੰਮ ਕਰਨੇ ਨੇ, ਜਿਹਦੇ ਨਾਲ ਤੁਹਾਡੇ ਘਰ ਦੇ ਵਿੱਚ ਪੈਸਾ ਦੂਸਰੇ ਵੀਰਵਾਰ ਤੋਂ ਹੀ ਆਉਣਾ ਸ਼ੁਰੂ ਹੋ ਜਾਏਗਾ। ਦੂਸਰੇ ਵੀਰਵਾਰ ਤੁਹਾਨੂੰ ਪੂਰਾ ਫਰਕ ਦਿਸੇਗਾ। ਅੱਜ ਦੀ ਇਹ ਵੀਡੀਓ ਦੋ ਭਾਗਾਂ ਦੇ ਵਿੱਚ ਵੰਡੀ ਹੋਏਗੀ। ਪਹਿਲੇ ਭਾਗ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਉਹ ਤਰੀਕਾ ਕਿਹੜਾ ਹੈ, ਦਰਬਾਰ ਤੇ ਜਾ ਕੇ ਤੁਸੀਂ ਕਿਹੜੇ ਤਿੰਨ ਕੰਮ ਕਰਨੇ ਨੇ, ਤੇ ਦੂਸਰੇ ਭਾਗ ਦੇ ਵਿੱਚ ਆਪਾਂ ਗੱਲ ਕਰਾਂਗੇ ਉਹ ਤਿੰਨ ਕੰਮ ਕਰਦੇ ਸਮੇਂ ਤੁਸੀਂ ਕਿਹੜੀਆਂ ਖਾਸ ਗਲਤੀਆਂ ਦਾ ਧਿਆਨ ਰੱਖਣਾ ਹੈ। ਵੀਡੀਓ ਨੂੰ ਪੂਰਾ ਦੇਖਿਓ, ਨਹੀਂ ਫਿਰ ਤੁਸੀਂ ਕਹਿੰਦੇ ਹੋ ਕਿ ਤਰੀਕਾ ਕੰਮ ਨਹੀਂ ਕੀਤਾ। ਅੱਧਾ ਅਧੂਰਾ ਗਿਆਨ ਬਹੁਤ ਹੀ ਖਤਰਨਾਕ ਹੁੰਦਾ ਹੈ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਤੁਹਾਡੇ ਘਰ ਦੇ ਨਜ਼ਦੀਕ ਕੋਈ ਵੀ ਪੀਰਾਂ ਫਕੀਰਾਂ ਦਾ ਦਰਬਾਰ ਹੋਵੇ, ਤੁਸੀਂ ਵੀਰਵਾਰ ਵਾਲੇ ਦਿਨ ਦਰਬਾਰ ਤੇ ਜਾਣਾ ਹੈ ਤੇ ਇਹ ਤਿੰਨ ਕੰਮ ਕਰਨੇ ਨੇ। ਵੈਸੇ ਤਾਂ ਤੁਸੀਂ ਹੋਰ ਵਾਰ ਵੀ ਇਹ ਕੰਮ ਕਰ ਸਕਦੇ ਹੋ, ਪਰ ਮੈਂ ਵੀਰਵਾਰ ਤਾਂ ਕਹਿ ਰਿਹਾ ਕਿਉਂਕਿ ਵੀਰਵਾਰ ਨੂੰ ਪੀਰਾਂ ਫਕੀਰਾਂ ਦਾ ਦਿਨ ਮੰਨਿਆ ਗਿਆ। ਵੈਸੇ ਤਾਂ ਇਹ ਤਿੰਨੋਂ ਕੰਮ ਬਹੁਤ ਖਾਸ ਨੇ, ਪਰ ਜੋ ਤੀਸਰਾ ਕੰਮ ਹੈ ਉਹ ਸਿਰਫ ਉਹੀ ਲੋਕ ਕਰਿਓ ਜਿਨ੍ਹਾਂ ਦੇ ਘਰ ਪੈਸੇ ਦੀ ਬਹੁਤ ਜ਼ਿਆਦਾ ਕਮੀ ਹੈ। ਤਾਂ ਗੱਲ ਕਰਦੇ ਹਾਂ ਸਭ ਤੋਂ ਪਹਿਲੇ ਕੰਮ ਦੀ। ਜਦੋਂ ਵੀ ਤੁਸੀਂ ਵੀਰਵਾਰ ਨੂੰ ਪੀਰਾਂ ਫਕੀਰਾਂ ਦੇ ਦਰਬਾਰ ਤੇ ਜਾਓਗੇ ਤਾਂ ਉੱਥੇ ਦੇਖੋਗੇ ਲੰਗਰ ਜ਼ਰੂਰ ਲੱਗਿਆ ਹੋਏਗਾ, ਸੰਗਤਾਂ ਆਉਣਗੀਆਂ, ਦੁਆ ਫਰਿਆਦ ਸਲਾਮ ਕਰਨਗੀਆਂ ਤੇ ਉਹ ਲੰਗਰ ਛਕਣਗੀਆਂ। ਜਦੋਂ ਤੁਸੀਂ ਉੱਥੇ ਜਾਣਾ ਤਾਂ ਲੰਗਰ ਦੇ ਵਿੱਚ ਇਹ ਦੋ ਕੰਮ ਕਰਿਓ। ਸਭ ਤੋਂ ਪਹਿਲਾਂ, ਜਦੋਂ ਤੁਹਾਡੇ ਘਰ ਦੇ ਵਿੱਚ ਪੈਸੇ ਦੀ ਬਹੁਤ ਕਮੀ ਹੈ, ਚਾਹੇ ਬੇਸ਼ੱਕ ਤੁਹਾਡੇ ਕੋਲ ਪੈਸਾ ਬਿਲਕੁਲ ਵੀ ਨਹੀਂ ਆ, ਤਾਂ ਤੁਸੀਂ ਕਿਤੋਂ ਨਾ ਕਿਤੋਂ ਚਾਹੇ 20 ਰੁਪਏ, ਚਾਹੇ 100 ਰੁਪਏ, ਚਾਹੇ 10 ਰੁਪਏ ਉਸ ਲੰਗਰ ਦੀ ਸੇਵਾ ਦੇ ਵਿੱਚ ਪਾਉਣੇ ਨੇ। ਜਦੋਂ ਤੁਸੀਂ ਲੰਗਰ ਦੀ ਸੇਵਾ ਦੇ ਵਿੱਚ ਉਹ ਪੈਸੇ ਪਾਉਂਗੇ ਤਾਂ ਉਹਨਾਂ ਪੈਸਿਆਂ ਦਾ ਸਮਾਨ ਆਏਗਾ, ਲੰਗਰ ਬਣੇਗਾ ਤੇ ਉਹ ਲੰਗਰ ਪਤਾ ਨਹੀਂ ਕਿੰਨੀ ਕੀ ਸੰਗਤ ਦੇ ਮੂੰਹ ਦੇ ਵਿੱਚ ਪਏਗਾ। ਤੇ ਜਦੋਂ ਆਪਾਂ ਕਿਸੇ ਨੂੰ ਦਾਨ ਕਰਦੇ ਹਾਂ, ਜਦੋਂ ਆਪਾਂ ਸੇਵਾ ਕਰਦੇ ਹਾਂ, ਤੇ ਉਹੀ ਚੀਜ਼ ਆਪਣੇ ਕੋਲੇ 10 ਗੁਣਾ ਹੋ ਕੇ ਵਾਪਸ ਆਉਂਦੀ ਹੈ। ਜਿੱਥੇ ਤੁਸੀਂ 100 ਰੁਪਏ ਪਾਇਆ ਹੋਏਗਾ, ਪੀਰ ਮੁਰਸ਼ਿਦ ਹੋ ਸਕਦਾ ਤੁਹਾਨੂੰ ਲੱਖ ਰੁਪਏ ਦੇ ਦੇਣ, ਤੁਹਾਨੂੰ 10,000 ਦੇ ਦੇਣ, ਯਾਨੀ ਕਿ ਤੁਹਾਡੀ ਸੇਵਾ ਲੇਖੇ ਜ਼ਰੂਰ ਲੱਗੇਗੀ। ਬਾਅਦ ਦੇ ਵਿੱਚ ਉਸੇ ਹੀ ਲੰਗਰ ਦੇ ਵਿੱਚ ਤੁਸੀਂ ਸੇਵਾ ਵੀ ਕਰਨੀ ਹੈ, ਤੁਸੀਂ ਸੰਗਤ ਨੂੰ ਉਹ ਲੰਗਰ ਛਕਾਉਣਾ ਹੈ। ਲੰਗਰ ਚਾਹੇ ਭਾਂਡੇ ਦੇ ਵਿੱਚ ਪਾ ਕੇ, ਚਾਹੇ ਕੋਈ ਪਾਣੀ ਦੀ ਸੇਵਾ ਕਰਿਓ, ਕਰਿਓ ਜ਼ਰੂਰ, ਕਿਉਂਕਿ ਜਿਹੜਾ ਵੀ ਇਨਸਾਨ ਪੀਰਾਂ ਫਕੀਰਾਂ ਦੇ ਦਰਬਾਰ ਤੇ ਜਾ ਕੇ ਸੱਚੇ ਦਿਲੋਂ ਸੇਵਾ ਕਰਦਾ ਹੈ, ਪੀਰ ਮੁਰਸ਼ਿਦ ਉਹਦੀ ਗੁੱਡੀ ਅੰਬਰਾਂ ਤੇ ਚੜਾ ਦਿੰਦੇ ਨੇ।
ਕਿਉਂਕਿ ਪੀਰ ਮੁਰਸ਼ਿਦ ਨਿੱਕੀ ਜਿਹੀ ਗੱਲ ਤੋਂ ਖੁਸ਼ ਹੋ ਸਕਦੇ ਨੇ ਤੇ ਜਦੋਂ ਖੁਸ਼ ਹੋ ਗਏ ਫਿਰ ਆਪਾਂ ਨੂੰ ਉਹ ਚੀਜ਼ ਬਖਸ਼ ਦਿੰਦੇ ਨੇ ਜੋ ਆਪਾਂ ਕਦੀ ਸੋਚੀ ਵੀ ਨਹੀਂ ਹੁੰਦੀ। ਹੁਣ ਗੱਲ ਕਰਦੇ ਹਾਂ ਦੂਸਰੇ ਕੰਮ ਦੀ, ਜੋ ਤੁਸੀਂ ਪੀਰਾਂ ਫਕੀਰਾਂ ਦੇ ਦਰਬਾਰ ਤੇ ਜਾ ਕੇ ਜ਼ਰੂਰ ਕਰਨਾ ਹੈ। ਜਦੋਂ ਵੀ ਤੁਸੀਂ ਪੀਰਾਂ ਫਕੀਰਾਂ ਦੇ ਦਰਬਾਰ ਤੇ ਜਾਓਗੇ ਤਾਂ ਉੱਥੇ ਤੁਸੀਂ ਅਕਸਰ ਹੀ ਇੱਕ ਚੀਜ਼ ਵੇਖੀ ਹੋਏਗੀ ਕਿ ਉੱਥੇ ਬਹੁਤ ਸਾਰੇ ਮਦਦਗਾਰ ਲੋਕ ਜਿਨ੍ਹਾਂ ਨੂੰ ਮਦਦ ਦੀ ਜ਼ਰੂਰਤ ਹੁੰਦੀ ਹੈ ਅਸਲ ਦੇ ਵਿੱਚ, ਨਹੀਂ ਤਾਂ ਬਹੁਤ ਸਾਰੇ ਲੋਕ ਇਸ ਚੀਜ਼ ਦਾ ਨਜਾਇਜ਼ ਫਾਇਦਾ ਵੀ ਚੱਕਦੇ ਨੇ। ਜਿਵੇਂ ਪੀਰਾਂ ਫਕੀਰਾਂ ਦੇ ਦਰਬਾਰ ਦੇ ਬਾਹਰ ਕੋਈ ਵਿਕਲਾਂਗ ਬੈਠਾ ਹੋਵੇ, ਜਿਹਨੂੰ ਵਾਕਈ ਪੈਸੇ ਦੀ ਜ਼ਰੂਰਤ ਹੋਵੇ, ਜੋ ਕੰਮ ਨਹੀਂ ਕਰ ਸਕਦਾ ਹੋਵੇ, ਉਹਨੂੰ ਥੋੜੇ ਬਹੁਤੇ ਪੈਸੇ ਜ਼ਰੂਰ ਦਿਓ, ਕਿਉਂਕਿ ਕਈ ਵਾਰ ਪੀਰ ਮੁਰਸ਼ਿਦ ਦਰਬਾਰ ਦੇ ਅੰਦਰ ਕੀਤੀ ਸੇਵਾ ਤੋਂ ਰਾਜੀ ਨਹੀਂ ਹੁੰਦੇ, ਕਈ ਵਾਰ ਦਰਬਾਰ ਦੇ ਬਾਹਰ ਕੀਤੀ ਸੇਵਾ ਤੋਂ ਰਾਜੀ ਹੋ ਜਾਂਦੇ ਨੇ। ਜਿਹਨੂੰ ਤੁਹਾਨੂੰ ਲੱਗੇ ਕਿ ਇਹਨੂੰ ਵਾਕਈ ਪੈਸੇ ਦੀ ਜ਼ਰੂਰਤ ਹੈ, ਉਹਨੂੰ ਥੋੜੇ ਬਹੁਤੇ ਪੈਸੇ ਜਿੰਨੇ ਤੁਹਾਡੇ ਤੋਂ ਹੋ ਸਕਦੇ ਨੇ, ਚਾਹੇ 5 ਰੁਪਏ, ਚਾਹੇ 10 ਰੁਪਏ, ਚਾਹੇ 100 ਰੁਪਏ, ਉਹਨੂੰ ਜ਼ਰੂਰ ਦਿਓ, ਕਿਉਂਕਿ ਜਦੋਂ ਉਹਦੇ ਢਿੱਡ ਦੇ ਵਿੱਚ ਰੋਟੀ ਪਏਗੀ ਉਹ ਪੈਸਿਆਂ ਦੀ ਰੋਟੀ ਖਰੀਦੇਗਾ, ਤੇ ਜਦੋਂ ਉਹਦੇ ਢਿੱਡ ਦੇ ਵਿੱਚ ਰੋਟੀ ਪਏਗੀ ਤਾਂ ਉਹ ਸਮਝਿਓ 100 ਜਣੇ ਨੂੰ ਤੁਸੀਂ ਰੋਟੀ ਛਕਾ ਦਿੱਤੀ। ਜਿਹੜੀਆਂ ਦੁਆਵਾਂ ਤੁਹਾਨੂੰ ਮਿਲਣਗੀਆਂ ਉਹ ਤੁਸੀਂ ਸੋਚ ਨਹੀਂ ਸਕਦੇ। ਜਦੋਂ ਉਹ ਦੁਆ ਕਰੇਗਾ ਤਾਂ ਉਹ ਦੁਆ ਕਦੀ ਖਾਲੀ ਨਹੀਂ ਜਾਏਗੀ। ਹੋ ਸਕਦਾ ਤੁਹਾਨੂੰ ਕੋਈ ਵਧੀਆ ਨੌਕਰੀ ਮਿਲ ਜੇ, ਹੋ ਸਕਦਾ ਤੁਹਾਨੂੰ ਕੋਈ ਆਫਰ ਵਗੈਰਾ ਆ ਜੇ, ਕੁਝ ਵੀ ਹੋ ਸਕਦਾ। ਜਦੋਂ ਦੁਆਵਾਂ ਇਕੱਠੀਆਂ ਕਰਾਂਗੇ ਇਹ ਪੈਸਾ ਆਪਣੇ ਆਪ ਆ ਜਾਏਗਾ। ਇਸ ਕਰਕੇ ਪੀਰ ਮੁਰਸ਼ਿਦ ਕਹਿੰਦੇ ਨੇ ਕਿ ਚੰਗੇ ਕਰਮ ਕਰੋ। ਜਦੋਂ ਇਨਸਾਨ ਚੰਗੇ ਕਰਮ ਕਰਦਾ ਤੇ ਫਿਰ ਉਹਦੀ ਪੀਰ ਮੁਰਸ਼ਿਦ ਕਦੀ ਨਹੀਂ ਟਾਲ ਸਕਦੇ। ਹੁਣ ਗੱਲ ਕਰਦੇ ਹਾਂ ਤੀਸਰੇ ਤੇ ਸਭ ਤੋਂ ਖਾਸ ਕੰਮ। ਇਹ ਕੰਮ ਉਹ ਲੋਕ ਕਰਿਓ ਜਿਨ੍ਹਾਂ ਦੇ ਘਰ ਪੈਸੇ ਦੀ ਬਹੁਤ ਜ਼ਿਆਦਾ ਕਮੀ ਹੈ। ਜਦੋਂ ਵੀ ਤੁਸੀਂ ਪੀਰਾਂ ਫਕੀਰਾਂ ਦੇ ਦਰਬਾਰ ਤੇ ਜਾਣਾ, ਉੱਥੇ ਜਾ ਕੇ ਸਜਦਾ ਸਲਾਮ ਕਰਨਾ, ਤਾਂ ਆਪਣੇ ਪੀਰ ਮੁਰਸ਼ਿਦ ਨੂੰ ਸੱਚੇ ਦਿਲੋਂ ਦੁਆ ਫਰਿਆਦ ਕਰਨੀ ਹੈ ਤੇ ਕਹਿਣਾ ਕਿ ਦਾਤਾ ਜੀ, ਹੁਣ ਮੇਰੀ ਕਿਸੇ ਤੇ ਵੀ ਕੋਈ ਵੀ ਉਮੀਦ ਨਹੀਂ, ਮੈਨੂੰ ਸਿਰਫ ਤੁਹਾਡੇ ਤੇ ਉਮੀਦ ਹੈ, ਲੋਕਾਂ ਤੋਂ ਕੋਈ ਉਮੀਦ ਨਹੀਂ ਕਿ ਮੈਨੂੰ ਕੋਈ ਕੁਝ ਦੇਵੇਗਾ, ਮੇਰੀ ਉਮੀਦ ਤੁਹਾਡੇ ਤੇ ਹੈ, ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਬਸ ਜੋ ਤੁਸੀਂ ਦੇਣਾ ਦੇ ਦਿਓ, ਨਾ ਮੇਰੀ ਕੋਈ ਮੰਗ ਹੈ, ਨਾ ਮੈਨੂੰ ਬਹੁਤੇ ਪੈਸੇ ਹੀ ਚਾਹੀਦੇ ਨੇ, ਬਸ ਜਿੰਨਾ ਮੇਰੇ ਕਰਮਾਂ ਦੇ ਵਿੱਚ ਲਿਖਿਆ ਤੁਸੀਂ ਮੈਨੂੰ ਦੇ ਦੇਣਾ, ਉਸੇ ਦੇ ਨਾਲ ਹੀ ਮੈਨੂੰ ਸਬਰ ਹੈ। ਤੇ ਆਪਣੀ ਉਮੀਦ ਆਪਣੇ ਪੀਰ ਮੁਰਸ਼ਿਦ ਤੇ ਛੱਡ ਦਿਓ, ਕਿਉਂਕਿ ਉਹ ਤੁਹਾਡੀ ਉਮੀਦ ਕਦੀ ਨਹੀਂ ਟੁੱਟਣ ਦੇਗਾ। ਲੋਕਾਂ ਤੋਂ ਕੀਤੀ ਉਮੀਦ ਹਮੇਸ਼ਾ ਟੁੱਟਦੀ ਹੈ, ਪਰ ਪੀਰ ਮੁਰਸ਼ਿਦ ਤੇ ਕੀਤੀ ਉਮੀਦ ਕਦੀ ਨਹੀਂ ਟੁੱਟੇਗੀ। ਜਦੋਂ ਤੁਸੀਂ ਸਾਰਾ ਕੁਝ ਪੀਰ ਮੁਰਸ਼ਿਦ ਤੇ ਛੱਡ ਦਿੱਤਾ ਤੇ ਆਪਣੀ ਮਿਹਨਤ ਕਰਦੇ ਗਏ, ਉਹ ਜ਼ਰੂਰ ਰੰਗ ਭਾਗ ਲਾਉਣਗੇ, ਕਿਉਂਕਿ ਮਾਲੀ ਦਾ ਕੰਮ ਪਾਣੀ ਦੇਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਚਾਹੇ ਨਾ ਲਾਵੇ। ਹੁਣ ਗੱਲ ਕਰਦੇ ਹਾਂ ਵੀਡੀਓ ਦੀ ਸਭ ਤੋਂ ਖਾਸ ਕਿ ਇਹ ਤਿੰਨ ਗੱਲਾਂ ਕਰਦੇ ਸਮੇਂ ਤੁਸੀਂ ਕਿਹੜੀਆਂ ਦੋ ਖਾਸ ਗਲਤੀਆਂ ਦਾ ਧਿਆਨ ਰੱਖਣਾ ਹੈ। ਇਹ ਨਾ ਹੋਵੇ ਕਿ ਤੁਸੀਂ ਦਰਬਾਰ ਵੀ ਜਾਓ ਤੇ ਇਹ ਤਿੰਨ ਕੰਮ ਵੀ ਕਰੋ ਤੇ ਫਿਰ ਇਹ ਦੋ ਗਲਤੀਆਂ ਕਰੀ ਜਾਓ, ਫਿਰ ਇਹ ਕੰਮ ਕੀਤੇ ਦਾ ਕੋਈ ਫਾਇਦਾ ਨਹੀਂ ਹੋਏਗਾ। ਗੱਲ ਕਰਦੇ ਹਾਂ ਪਹਿਲੀ ਗਲਤੀ ਦੀ। ਬਹੁਤ ਸਾਰੇ ਲੋਕ ਕੀ ਕਰਦੇ ਨੇ, ਦਰਬਾਰ ਜਾਂਦੇ ਨੇ, ਇਹ ਤਿੰਨ ਕੰਮ ਵੀ ਕਰਨਗੇ ਪਰ ਉਹਨਾਂ ਦਾ ਧਿਆਨ ਭਟਕਦਾ ਰਹਿੰਦਾ, ਉਹਨਾਂ ਦਾ ਧਿਆਨ ਗਲਤ ਦਿਸ਼ਾ ਵੱਲ ਜਾਂਦਾ ਰਹਿੰਦਾ। ਪਤਾ ਨਹੀਂ ਉਹ ਆਪਣੇ ਮਨ ਨੂੰ ਕਾਬੂ ਕਿਉਂ ਨਹੀਂ ਕਰਦੇ। ਫਿਰ ਤੁਹਾਡੇ ਇਹ ਤਿੰਨ ਕੀਤੇ ਕੰਮ ਵੀ ਬੇਕਾਰ ਹੋ ਜਾਂਦੇ ਨੇ। ਆਪਣੇ ਮਨ ਨੂੰ, ਆਪਣੀਆਂ ਅੱਖਾਂ ਨੂੰ ਕਾਬੂ ਦੇ ਵਿੱਚ ਰੱਖਿਓ। ਜਿੰਨਾ ਤੁਹਾਡਾ ਮਨ ਦਾ ਭਾਂਡਾ ਸਾਫ਼ ਹੋਏਗਾ, ਫੇਰ ਹੀ ਉਹਦੇ ਵਿੱਚ ਪੀਰ ਮੁਰਸ਼ਿਦ ਆਪਣੀਆਂ ਰਹਿਮਤਾਂ ਪਾਉਣਗੇ। ਜੇ ਤੁਹਾਡਾ ਭਾਂਡਾ ਹੀ ਨਹੀਂ ਸਾਫ਼ ਹੋਏਗਾ ਤੇ ਫਿਰ ਦੱਸੋ ਉਹਦੇ ਵਿੱਚ ਖੈਰ ਪੈ ਜੇਗੀ, ਉਹਦੇ ਵਿੱਚ ਰਹਿਮਤ ਪੈ ਜੇਗੀ? ਨਹੀਂ। ਦੂਸਰੀ ਖਾਸ ਗਲਤੀ, ਆਪਣੇ ਮਨ ਦੇ ਵਿੱਚ ਕਦੀ ਲਾਲਚ ਨਾ ਰੱਖਿਓ। ਤੁਸੀਂ ਕੀ ਕਰੋਗੇ, ਤੁਸੀਂ ਉਹ ਤਿੰਨ ਕੰਮ ਕਰ ਦੋਗੇ, ਮਨ ਦੇ ਵਿੱਚ ਸੋਚੋਗੇ ਕਿ ਹੁਣ ਮੈਨੂੰ ਜ਼ਿਆਦਾ ਮਿਲੇਗਾ। ਇਹ ਕਦੀ ਨਹੀਂ ਰੱਖਣਾ। ਜੋ ਚੀਜ਼ ਆਪਾਂ ਦੇ ਦਿੱਤੀ, ਜੋ ਦਾਨ ਕਰ ਦਿੱਤਾ, ਉਸ ਤੋਂ ਬਾਅਦ ਆਪਣੇ ਫਲ ਲਈ ਇੰਤਜ਼ਾਰ ਨਹੀਂ ਕਰਨਾ। ਸਭ ਕੁਝ ਆਪਣੇ ਪੀਰ ਮੁਰਸ਼ਿਦ ਤੇ ਛੱਡ ਦੇਣਾ, ਉਹ ਜੋ ਕਰਨਗੇ ਬਿਹਤਰ ਕਰਨਗੇ। ਲਾਲਚ ਲਈ ਇਹ ਸਭ ਕੁਝ ਕਦੀ ਨਹੀਂ ਕਰਨਾ, ਕਿਉਂਕਿ ਜਦੋਂ ਆਪਾਂ ਲਾਲਚ ਲਈ ਕੁਝ ਕਰਦੇ ਹਾਂ ਫਿਰ ਆਪਣੇ ਮਨ ਦੇ ਵਿੱਚ ਬਹੁਤ ਜ਼ਿਆਦਾ ਲਾਲਚ ਆ ਜਾਂਦਾ, ਫਿਰ ਉਹ ਚੀਜ਼ ਕਦੀ ਨਹੀਂ ਹੁੰਦੀ। ਇਹ ਦੋ ਗਲਤੀਆਂ ਦਾ ਧਿਆਨ ਰੱਖਿਓ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਦੇ ਵਿੱਚ ਜੈ ਪੀਰਾਂ ਮੁਰਸ਼ਿਦਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।